Hello everyone, good morning, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਸੋ ਗਾਇਜ਼, ਅੱਜ ਸਵੇਰੇ ਸਵੇਰੇ ਮੈਂ ਤਿਆਰ ਹੋਈ ਹਾਂ ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਸਵੇਰੇ ਸਵੇਰੇ ਇਹ ਤਿਆਰ ਹੋ ਕੇ ਕਿੱਥੇ ਜਾਣਾ ਹੈ। ਸੋ ਗਾਇਜ਼, ਅੱਜ ਹੈ ਤੀਜ ਫੈਸਟੀਵਲ ਬਲੈਸਿੰਗ ਰਿਸੋਰਟ ਵਿੱਚ, ਜਿਹੜਾ ਕਿ ਲੁਧਿਆਣੇ ਦਾ ਸਭ ਤੋਂ ਵੱਡਾ ਤੀਜ ਫੈਸਟੀਵਲ ਲੱਗਣ ਜਾ ਰਿਹਾ ਹੈ। ਦੇਵਗਨ ਫੈਮਿਲੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ ਸਾਰਾ। ਤੇ ਅੱਜ ਹੈ ਮਿੰਦੋ ਦੇਵਗਨ ਦਾ ਬਰਥਡੇ ਤੇ ਸੋ ਉਹਨਾਂ ਨੇ ਆਰਗੇਨਾਈਜ਼ ਕੀਤਾ ਹੈ ਤੇ ਬਹੁਤ ਸਾਰੇ ਵਲੌਗਰ, ਸੈਲੀਬ੍ਰਿਟੀ, ਸਿੰਗਰ ਸਾਰੇ ਆਏ ਹੋਣਗੇ ਤੇ ਵਲੌਗ ਵਿੱਚ ਅੱਜ ਤੁਸੀਂ ਜ਼ਰੂਰ ਬਣੇ ਰਹਿਣਾ ਹੈ ਤੇ ਦੇਖਣਾ ਹੈ, ਕੰਟੀਨਿਊ ਰੱਖਣਾ ਵਲੌਗ ਤੇ ਤੁਹਾਨੂੰ ਜਿੰਨਾ ਮੇਰੇ ਕੋਲ ਹੋ ਸਕਿਆ ਮੈਂ ਓਨਾ ਤੁਹਾਨੂੰ ਦਿਖਾਵਾਂਗੀ ਤੇ ਬਣੇ ਰਹੀਓ ਵਲੌਗ ਵਿੱਚ। ਸੋ ਮੈਂ ਹੋ ਗਈ ਹਾਂ ਰੈਡੀ, ਦੇਖੋ ਜੀ, ਪੂਰੀ ਰੈਡੀ ਹੋ ਗਈ ਹਾਂ, ਦੁਪੱਟਾ ਸੈੱਟ ਕਰਨਾ ਬਸ। ਤੇ ਨੰਨੂ ਵੀ ਤਿਆਰ ਹੋ ਰਹੀ ਹੈ। ਨੰਨੂ ਨੂੰ ਪਹਿਲੇ ਮੈਂ ਸੋਚਿਆ ਸੀ ਘਰ ਛੱਡ ਕੇ ਜਾਵਾਂ, ਇਹਨੂੰ ਬੁਖਾਰ ਹੈ ਤੇ ਇਸਦੇ ਪਾਪਾ ਤਿਆਰ ਕਰ ਰਹੇ ਨੇ ਨੰਨੂ ਨੂੰ।
ਇੱਧਰ।
ਆਏ ਨੀ, ਮੂੰਹ ਲਟਕਿਆ ਪਿਆ ਇਹਦਾ। ਤੇ ਸੋ ਗਾਇਸ, ਬਣੇ ਰਹੀਓ ਵਲੌਗ ਵਿੱਚ ਤੇ ਤੁਹਾਨੂੰ ਦਿਖਾਵਾਂਗੇ। ਹਾਂ ਸੋਨੀਆ ਜੀ। ਸੋ ਗਾਇਸ, ਦੇਖੋ ਮੇਰੇ ਹੱਥਾਂ ਦੀ ਮਹਿੰਦੀ ਕਿੰਨੀ ਡਾਰਕ ਹੋ ਗਈ ਹੈ। ਦੇਖੋ ਕਿੰਨੀ ਸੋਹਣੀ ਚੜ੍ਹ ਗਈ ਹੈ, ਦੋਨਾਂ ਹੱਥਾਂ ਦੀ ਮਹਿੰਦੀ ਬਹੁਤ ਸੋਹਣੀ ਚੜ੍ਹ ਗਈ ਹੈ। ਤੇ
ਹਾਂਜੀ, ਕਿੱਧਰ ਤਿਆਰੀਆਂ ਅੱਜ ਫਿਰ ਤੀਜ ਫੰਕਸ਼ਨ ਦੀਆਂ?
ਬਹੁਤ ਵੱਡਾ, ਵੱਡਾ, ਵੱਡਾ। ਅੱਜ ਤਾਂ ਨਾ ਕੁਛ ਸੁੱਝਦਾ ਨਹੀਂ ਪਿਆ ਮੈਂ ਕੀ ਬੋਲ ਰਹੀ ਹਾਂ।
ਅੱਜ ਤਾਂ ਖੁਸ਼ੀ
ਫੈਸਟੀਵਲ ਆ ਬਹੁਤ ਵੱਡਾ, ਮਿੰਦੋ ਦੇਵਗਨ ਦਾ ਬਰਥਡੇ ਆ ਅੱਜ।
ਅੱਜ ਤਾਂ ਖੁਸ਼ੀ ਚੜ੍ਹੀ ਪਈ ਹੈ ਤੁਹਾਨੂੰ, ਹੈਂ?
ਖੁਸ਼ੀ ਚੜ੍ਹੀ ਪਈ ਹੈ। ਨੰਨੂ ਨੂੰ ਹੈਗਾ ਫੀਵਰ ਤੇ ਮੈਂ ਉਹਨੂੰ ਫਟਾਫਟ ਦਵਾਈ ਦੇ ਦਾਂ। ਦੇਖੋ ਗਾਇਸ, ਨੰਨੇ ਦਾਈ ਲੈ ਗਈ। ओ, पानी पी ले, पानी पी ले। ले ली ना दाई इसने, देखा? कितनी ਸਿਆਣੀ ਹੈ ਇਹ।
ਬਹੁਤ ਸਿਆਣਾ ਹੈ ਮੇਰਾ ਬੱਚਾ।
ਸੋ ਗਾਇਸ, ਅੱਜ ਜਰੂਰ ਬਣੇ ਰਹੀਓ ਵਲੌਗ ਵਿੱਚ। ਅੱਜ ਤੁਹਾਨੂੰ ਦਿਖਾਣਾ ਹੈ ਬਹੁਤ ਵੱਡਾ ਤੀਜ ਫੈਸਟੀਵਲ ਜੋ ਕਿ ਦੇਵਗਨ ਫੈਮਿਲੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਨਰੂਲਾ ਫੈਮਿਲੀ ਵੀ ਆਣੀ ਹੈ, ਸਾਰੇ ਆਣੇ, ਸਾਰੇ।
ਸਾਰੇ ਵਲੌਗਰ ਹੋਣਗੇ।
ਸਾਰੇ ਵਲੌਗਰ ਆਣੇ ਆ। ਸੋ ਮੈਂ ਠੀਕ ਰੈਡੀ ਹੋਈ ਆ ਨਾ ਉਸ ਹਿਸਾਬ ਨਾਲ?
ਬਹੁਤ ਵਧੀਆ ਵਾ।
ਆਪਾਂ ਜ਼ਿਆਦਾ ਹੈਵੀ ਵਗੈਰਾ ਰੈਡੀ ਨਹੀਂ ਹੋਏ, ਸਿੰਪਲ ਰੈਡੀ ਹੋਏ ਆ, ਕਿਉਂਕਿ ਨੰਨੂ ਨੂੰ ਵੀ ਦੇਖਣਾ ਉੱਥੇ ਤੇ ਸਾਰਾ ਦੇਖਣਾ ਹੈ ਫਿਰ। ਚਲੋ ਆ ਜਾਓ ਫਿਰ, ਤੁਸੀਂ ਸਾਨੂੰ ਛੱਡ ਆਓ ਫਟਾਫਟ, ਠੀਕ ਹੈ?
ਚਲੋ।
ਹਾਂ, ਸਹੀ ਹੈ ਬਿਲਕੁਲ।
ਮੋੜ ਤੱਕ ਆ ਰਹੀ ਹੈ। क्यों, ये भी उसकी गाड़ी है। ਕਹਿੰਦਾ ਭਰ ਗਈ ਹੈ। ਕਹਿੰਦੇ ਭਰੀ ਹੋਈ ਹੈ, ਕਹਿੰਦਾ ਭਰ ਗਈ ਹੈ।
ਲੋ ਜੀ, ਅਸੀਂ ਆ ਗਏ ਬਲੈਸਿੰਗ ਰਿਸੋਰਟ।
ਇਹਨਾਂ ਨੂੰ ਚੀਜ਼ੀਆਂ ਲੈ ਕੇ ਦੇਵਾਂ।
ਹਾਂ।
ਪੰਜਾਬੀ ਆ ਗਏ।
ਪੰਜਾਬੀ ਆ ਗਏ।
ਪੰਜਾਬੀ ਆ ਗਏ।
ਓਏ ਹੋਏ, ਇਹ ਤਾਂ ਲਾਈਨਾਂ ਲੱਗੀਆਂ ਹੋਈਆਂ ਨੇ।
ਲਾਈਨਾਂ ਲੱਗੀਆਂ ਹੋਈਆਂ, ਅੱਜ ਤਾਂ ਰਸ਼ ਹੀ ਬੜਾ ਹੋਣਾ ਵਾ।
ਅੱਛਾ, ਕੂਪਨ ਦੇਖ ਕੇ ਫਿਰ।
ਹਾਂ। ਲਓ ਜੀ ਗਾਇਸ, ਅਸੀਂ ਆ ਗਏ ਆ ਬਲੈਸਿੰਗ ਰਿਸੋਰਟ। ਤੀਆਂ ਦਾ ਮੇਲਾ ਲੱਗਣਾ ਇੱਥੇ ਬਹੁਤ ਭਾਰਾ। ਦੇਵਗਨ ਫੈਮਿਲੀ ਜੀ ਆਰਗੇਨਾਈਜ਼ ਕੀਤਾ ਜੀ। ਦੇਖੋ ਜੀ। ਲਓ ਜੀ ਗਾਇਸ, ਅਸੀਂ ਬੈਂਡ ਲੈ ਲਏ ਨੇ, ਦੇਖੋ।
ਮੰਮਾ, ਮੇਰੇ ਕੋ ਵੀ। ਮੰਮਾ, ਮੇਰੇ ਕੋ ਵੀ।
ਲਓ ਜੀ, ਅਸੀਂ ਆ ਗਏ ਜੀ, ਬੈਂਡ ਸਾਨੂੰ ਲੱਗ ਗਏ ਤੇ ਅਸੀਂ ਆ ਗਏ ਆ ਇੱਧਰ। ਨੰਨੇ। ਪਹੁੰਚ ਗਏ ਫਾਈਨਲ ਆਪਣੀ ਲੋਕੇਸ਼ਨ ਤੇ। ਆ ਸਟਾਲ ਲੱਗੇ ਹੋਏ ਆ ਨਾ ਜਿਹੜੇ ਸਟਾਲ। ਵਾਓ। ਗਾਇਜ਼, ਅਸੀਂ ਆ ਗਏ ਟਾਈਮ ਸਿਰ। ਅਸੀਂ ਫਟਾਫਟ ਟਾਈਮ ਸਿਰ, ਤਾਂ ਕਿ ਸੀਟ ਸਾਡੀ ਅੱਗੇ ਆ ਜੇ, ਮਿਲ ਜੇ ਸਾਨੂੰ ਸੀਟ। ਵੱਖਰੇ ਵੱਖਰੇ ਸਟਾਲ ਲੱਗੇ ਹੋਏ ਨੇ, ਦੇਖੋ।
ਸਤਿ ਸ੍ਰੀ ਅਕਾਲ ਜੀ। ਵਿੱਚ ਕੋਈ ਜੈ ਮਾਤਾ ਦੀ ਵੀ ਬੋਲ ਗਿਆ। ਮੇਰਾ ਨਾਮ ਪਕ ਪਕ ਦੀਪਕ ਹੈ ਜੀ, ਔਰ ਜਿਹੜੇ ਬਹੁਤ ਜ਼ਿਆਦਾ ਇੰਗਲਿਸ਼ ਬੋਲਦੇ ਆ, ਉਹ ਸਿਰਫ ਦੀਪਕ ਕਹਿਣ, ਕਿਉਂਕਿ ਤੁਹਾਡੇ ਐਕਸੈਂਟ ਖਰਾਬ ਹੈ ਲੁਧਿਆਣੇ ਵਾਲਿਆਂ ਦੇ, ਮੈਨੂੰ ਪਤਾ ਹੈ। ਔਰ ਲੁਧਿਆਣੇ ਦੇ ਵਿੱਚ ਅਮੀਰ ਬੰਦੇ, ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ। ਇੱਕ ਵਾਰੀ ਸਾਰੀਆਂ ਕੁੜੀਆਂ ਤਾਲੀਆਂ ਵਜਾਓ, ਤੁਸੀਂ ਰਿਕਾਰਡ ਅੱਜ ਕਾਇਮ ਕੀਤਾ। ਜ਼ੋਰਦਾਰ ਤਾਲੀਆਂ, ਜਿੰਨੀ ਜ਼ੋਰ ਦੀ ਤਾਲੀਆਂ ਵਜਾ ਸਕਦੇ ਵਜਾਓ। ਤੁਹਾਨੂੰ ਪਤਾ ਹੈ, ਤੁਸੀਂ ਅੱਜ ਰਿਕਾਰਡ ਬਣਾਤਾ। ਕੈਨੇਡਾ ਚਲ ਜਾਓ, ਅਮਰੀਕਾ।
ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਪਾਉਂਦੀ ਨਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ।
ਤਾਲੀਆਂ, ਤਾਲੀਆਂ ਵਜਾ ਦਿਓ, ਤਾਲੀਆਂ ਵਜਾ ਦਿਓ। ਨਛੱਤਰਾ ਸਾਬਣ ਦੀ ਟਿੱਕੀ, ਵੈਰੀ ਗੁੱਡ। ਮੰਮਾ ਨੇ ਸਿਖਾਇਆ? हाँ जी, हाँ बोलो बेटा।
हाँ जी।
क्या नाम है मम्मा का?
Happy Kaur.
Happy Kaur. Daddy ਦਾ ਸੁਮਨ ਨਾਮ ਹੈ? नहीं, मम्मा का क्या नाम है?
ਹਰਪ੍ਰੀਤ ਕੌਰ।
अच्छा, हरप्रीत कौर। मैंने लगा हैप्पी। पापा का नाम ਕੀ ਹੈ?
ਗੁਰਮੀਤ ਸਿੰਘ।
ਗੁਰਮੀਤ ਸਿੰਘ। ਸੋ ਬਹੁਤ ਅੱਛਾ ਡਾਂਸ ਕੀਤਾ, ਵੈਰੀ ਗੁੱਡ। ਲੇਕਿਨ ਮੈਂ
Thank you, thank you so much.
ਮੇਰੇ ਮਾਈਏ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਬਾਜ਼ਾਰ। ਉੱਥੇ ਕੀ ਕਰਦਾ? ਉਹ ਗੋਲ ਗੱਪੇ ਵੇਚਦਾ ਨੀ।
ਐਕਚੁਅਲੀ ਨਾ ਕਿਰਦਾਰ ਇਦਾਂ ਦਾ ਹੁੰਦਾ ਹੈ ਤੇ ਆਪਾਂ ਸੋਚਦੇ ਹਾਂ ਕਿ
ਲੋ ਜੀ, ਆ ਗਏ ਭੁੱਟੜ ਸਾਹਿਬ।
ਮੈਂ welcome ਕਰਨਾ ਚਾਹਾਂਗੀ ਮੇਕਅਪ ਆਰਟਿਸਟ ਅਵਿਪ੍ਰੀਤ ਬਿੰਦਰਾ ਜੀ ਦਾ। ਪਲੀਜ਼ ਇੱਕ ਵਾਰ ਤਾੜੀਆਂ ਦੇ ਨਾਲ ਅਵਿਪ੍ਰੀਤ ਬਿੰਦਰਾ ਮੇਕਅਪ ਆਰਟਿਸਟ ਦਾ ਸਵਾਗਤ। ਹੈਂਡ ਵੇਵ ਕਰਕੇ ਦੱਸ ਦਿਓ। ਮੁਸਕਾਨ ਜੀ with beautiful smile. Dietitian ma'am, you okay? ਅੱਛਾ, ਸੇਮ, okay, welcome, welcome, right. ਇਸ ਤੋਂ ਬਾਅਦ ਮੈਂ welcome ਕਰਨਾ ਚਾਹਾਂਗੀ ਹੈਪੀ ਸਿੰਘ ਐਂਡ ਜਿਮੀ ਸਿੰਘ ਜੀ ਦਾ। ਜ਼ੋਰਦਾਰ ਤਾੜੀਆਂ ਭਾਜੀ, ਕਰੋ ਮਿਊਜ਼ਿਕ ਔਨ।
ਜ਼ੋਰਦਾਰ ਤਾਲੀਆਂ ਵਜਾ ਦਿਓ ਇੱਕ ਵਾਰੀ ਭਾਜੀ ਦੇ ਲਈ। ਪਰ ਜ਼ੋਰਦਾਰ ਤਾਲੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਹੈਲਦੀ ਰਹਿਣਾ ਜ਼ਰੂਰੀ ਹੈ, ਓਨਾ ਕੋਈ ਜ਼ਰੂਰੀ ਨਹੀਂ। ਸਭ ਤੋਂ ਪਹਿਲੇ ਸਿਹਤ ਜ਼ਰੂਰੀ ਹੈ, ਔਰ ਅਗਰ ਡਾਈਟ ਨਹੀਂ ਅੱਛੀ ਤੇ ਦੁਨੀਆ 'ਚ ਕੋਈ ਚੀਜ਼ ਅੱਛੀ ਨਹੀਂ ਲੱਗਦੀ। ਸੋ ਹੈਲਦੀ ਡਾਈਟ ਲਈ ਤੁਸੀਂ ਮੁਸਕਾਨ ਜੀ ਦੇ ਨਾਲ ਇੱਕ ਵਾਰੀ ਮਿਲੋ ਸਹੀ। ਡਾਈਟ ਚੇਂਜ ਕਰਨ ਦੇ ਨਾਲ ਹੀ ਜ਼ਿੰਦਗੀ ਚੇਂਜ ਹੋ ਜਾਂਦੀ ਹੈ।
Thank you, Arleen ma'am. And thank you so much, Kajal ji. Thank you so much. Kajal ji ਨੂੰ ਰਿਕੁਐਸਟ ਹੈ ਕਿ ਸਾਰੇ ਉਡੀਕ ਰਹੇ ਨੇ, ਵੇਵ ਕਰ ਦਿਓ ਇੱਕ ਵਾਰ। ਲਾਈਟ ਇੰਨੀ ਤਿੱਖੀ ਹੈ, ਮੈਨੂੰ ਨਹੀਂ ਲੱਭ ਰਿਹਾ। And please welcome Anjali Bajwa, ਸਾਡੇ special guest of honour. Request ਹੈ, ਜੋ ਵੀ ਆ ਲਾਈਟ ਹੈਂਡਲ ਕਰ ਰਹੇ ਨੇ, ਆ ਜਿਹੜੀ ਵਿਚਲੀ ਲਾਈਟ ਹੈ, ਸਪੌਟ ਲਾਈਟ, ਇਹਨੂੰ ਪਲੀਜ਼।
ਵੇ ਹੋਰ ਮੈਨੂੰ ਕੀ ਚਾਹੀਦਾ, ਸੁਰਮੇ ਦਾਨੀ ਵਰਗਾ ਏ ਮੇਰਾ ਮਾਹੀ, ਵੇ
ਹੋਰ ਮੈਨੂੰ ਕੀ ਚਾਹੀਦਾ? ਉਹਦੀ ਭੈੜ ਚਾਲ ਸੁਣਾਂ ਜਦ ਜਦ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਵਾਕ ਵੀ। ਉਹ ਵੀ ਮੌਕੇ ਦੀ ਨਜ਼ਾਕਤ ਪਛਾਣ ਕੇ ਸਹੀਓਂ ਚੁੱਪ ਕਰ ਜਾਂਦਾ ਉਦੋਂ ਆਪ ਹੀ, ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇਂ, ਦੁਪੱਟਾ ਸਿਰੋਂ ਨਹੀਂਓਂ ਲਾਹੀਦਾ। ਸੁਰਮੇ ਦਾਨੀ, ਸੁਰਮੇ ਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ? ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ? ਸੂਈ ਵਿੱਚ ਧਾਗੇ ਨੂੰ ਦੀ, ਸੂਈ ਵਿੱਚ ਧਾਗੇ ਨੂੰ ਪਰੋਈ ਬੈਠੀ ਕਦੋਂ ਦੀ, ਕੂਚ ਕੂਚ ਅੱਡੀਆਂ ਨੂੰ ਧੋਈ ਬੈਠੀ ਕਦੋਂ ਦੀ। ਆਪਾਂ ਕੱਚੀ ਮਿੱਟੀ ਦਾ ਵੇ ਮਹਿਲ ਪਾਵਾਂਗੇ, ਦੋਵੇਂ ਪੈਲ ਪਾਵਾਂਗੇ, ਰੱਬ ਨੀ ਧਰੂਗਾ। ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ?